ਬਹੁਤ ਹੀ ਅਦਬ ਸਤਿਕਾਰ ਸਹਿਤ ਜੁੜ ਬੈਠੇ ਪਿਆਰੇ ਸਤਸੰਗੀ ਜਨੋ, ਕਰਤੇ ਦੀ ਮਹਾਨ ਬਖਸ਼ਿਸ਼ ਸਦਕਾ ਆਪ ਜੀ ਇਸ ਪਾਵਨ ਪਵਿੱਤਰ ਦੀਵਾਨ ਦੀ ਹਾਜ਼ਰੀ ਕਾਫੀ ਲੰਮੇਰੇ ਸਮੇਂ ਤੋਂ ਭਰ ਰਹੇ ਹੋ। ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ, ਤੁਹਾਡੀ ਮੇਰੀ ਸਭ ਦੀ ਜਿਹੜੀ ਹਾਜ਼ਰੀ ਹੈ ਉਹ ਦਰ ਤੇ ਪ੍ਰਵਾਨ ਹੋ ਜਾਵੇ। ਆਓ ਅੱਜ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿਤਨੇ ਵੀ ਸਰੀਰ ਗੁਰੂ ਦਰਬਾਰ ਵਿੱਚ ਹਾਜ਼ਰੀ ਭਰ ਰਹੇ ਹੋ, ਸਾਰੀ ਸੰਗਤ ਇੱਕ ਵਾਰੀ ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਤੀਸਰੇ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਹਾਰਾਜ ਤਿਨਾਂ ਦਾ ਪ੍ਰਕਾਸ਼ ਗੁਰਪੁਰਬ ਮਨਾ ਕੇ ਗਏ ਹਾਂ। ਤੇ ਮੇਰੇ ਮਨ ਵਿੱਚ ਇੱਕ ਖਿਆਲ ਆਇਆ ਵੀ ਜਿੰਨੀ ਕੁ ਮੱਤ ਕਰਤੇ ਨੇ ਮੈਨੂੰ ਬਖਸ਼ਿਸ਼ ਕੀਤੀ ਹੈ, ਉਸ ਮੱਤ ਦੇ ਅਨੁਸਾਰ ਆਪ ਜੀ ਦੇ ਨਾਲ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਜਿਹੜੇ ਨੇ ਪੱਖ ਉਹ ਸਾਂਝੇ ਕੀਤੇ ਜਾਣ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਇੱਕ ਗੱਲ ਬਹੁਤ ਜ਼ਰੂਰੀ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਸਮਝਣੀ ਬੜੀ ਜ਼ਰੂਰੀ। ਕਈ ਵਾਰੀ ਜਦੋਂ ਅਸੀਂ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਗੁਰਪੁਰਬ ਮਨਾਉਂਦੇ ਹਾਂ ਜਾਂ ਗੁਰਗੱਦੀ ਗੁਰਪੁਰਬ ਆਉਂਦੇ ਨੇ, ਜਾਂ ਅੱਗੇ ਗੱਲ ਤੋਰੀਏ ਕੋਈ ਸ਼ਹੀਦ ਸਿੰਘਾਂ ਦੇ ਅਸੀਂ ਦਿਨ ਮਨਾਉਂਦੇ ਹਾਂ, ਤੇ ਆਮ ਤੌਰ ਤੇ ਇੱਕ ਪ੍ਰਚਲਿਤ ਲਫ਼ਜ਼ ਬੋਲਿਆ ਜਾਂਦਾ, ਬਹੁਤ ਵਾਰੀ ਬੋਲਿਆ ਜਾਂਦਾ। ਉਹ ਲਫ਼ਜ਼ ਪਤਾ ਕੀ ਹੁੰਦਾ ਵਾ? ਅਸੀਂ ਕਹਿੰਦੇ ਹਾਂ ਜੀ, ਮੰਨ ਲਓ ਉਦਾਹਰਨ ਕਹਿ ਦਈਏ ਵੀ ਅੱਜ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਹੈ ਤੇ ਫਲਾਨਾ ਪ੍ਰਚਾਰਕ ਆਇਆ ਜੀ, ਬਹੁਤ ਸੋਹਣੀ ਕਥਾ ਕਰਦੇ ਆ, ਬਹੁਤ ਸੋਹਣੀ ਗੁਰਮਤਿ ਦੀ ਵਿਚਾਰ ਦਿੰਦੇ ਆ। ਤੇ ਲਫ਼ਜ਼ ਸਾਡੇ ਪਤਾ ਕੀ ਹੁੰਦੇ ਆ? ਇਹ ਹੁਣ ਤੁਹਾਨੂੰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਜੀਵਨ ਤੇ ਚਾਨਣਾ ਪਾਉਣਗੇ। ਇਹ ਲਫ਼ਜ਼ ਬੋਲੇ ਜਾਂਦੇ, ਕੋਈ ਮਾੜਾ ਲਫ਼ਜ਼ ਨਹੀਂ, ਪਰ ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਮਾਫ ਕਰ ਦਿਓ, ਪਰ ਮੇਰੀ ਇੱਕ ਭਾਵਨਾ ਇਹ ਕਹਿੰਦੀ ਹੈ ਵੀ ਅਸੀਂ ਲੋਕ ਕੌਣ ਹੈ ਗੁਰੂ ਸਾਹਿਬ ਦੇ ਜੀਵਨ ਤੇ ਚਾਨਣਾ ਪਾਉਣ ਵਾਲੇ? ਇਮਾਨਦਾਰੀ ਨਾਲ ਦੱਸਿਓ, ਜਿੰਨੇ ਆਪਾਂ ਇੱਥੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਜੁੜ ਬੈਠੇ ਆ, ਆਪਾਂ ਬਾਂਹ ਖੜੀ ਕਰਕੇ ਕਹਿ ਸਕਦੇ ਹਾਂ ਕਿ ਮੈਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਤੇ ਚਾਨਣਾ ਪਾ ਸਕਦਾ ਵਾਂ? ਉਹ ਤੇ ਆਪ ਖੁਦ ਚਾਨਣ ਹੈ। ਲਿਖਿਆ ਨਾ ਭਾਈ ਸਾਹਿਬ ਬਾਣੀ 'ਚ, ਗੁਰੂ ਦਾ ਖੁਦ ਚਾਨਣ ਹੈ। ਐਵੇਂ ਥੋੜਾ ਬਾਣੀ 'ਚ ਬਚਨ ਲਿਖਿਆ ਸੀ। ਬਚਨ ਪੜ੍ਹਦੇ ਮਹਾਰਾਜ ਕਹਿੰਦੇ ਨੇ, ਜੇ ਸੌ ਚੰਦਾ ਉਗਵੈ, ਸਾਰੇ ਕਰੋ ਕਿਰਪਾ, ਮੈਂ ਤਾਂ ਵਿਆਖਿਆ ਕਰਨੀ ਹੈ। ਜੇ ਸੌ ਚੰਦਾ ਉਗਵੈ, ਜੇ 100 ਚੰਦਰਮਾ ਵੀ ਆਕਾਸ਼ ਵਿੱਚ ਆ ਜਾਣ, ਪੈਦਾ ਹੋ ਜਾਣ। ਮਹਾਰਾਜ ਕਹਿੰਦੇ ਜੇ ਸੌ ਚੰਦਾ ਉਗਵੈ ਸੂਰਜ, ਵਾਹ ਜੀ ਵਾਹ, ਸੂਰਜ ਚੜ, ਥੋੜਾ ਉੱਚੀ ਬੋਲਿਆ ਕਰੋ, ਸੂਰਜ ਚੜੈ ਹਜ਼ਾਰ, ਏਤੇ ਚਾਨਣਾ ਹੁੰਦਿਆਂ। ਹੁਣ ਕੀ ਕਰੋਗੇ ਵਿਆਖਿਆ? ਗੁਰ ਬਿਨ ਘੋਰ ਅੰਧਾਰ। ਇਹ ਉਹਨਾਂ ਲੋਕਾਂ ਨੂੰ ਗੁਰੂ ਸਾਹਿਬ ਗਿਆਨ ਦਿੰਦੇ ਨੇ ਜਿਹੜੇ ਲੋਕ ਧਾਰਮਿਕ ਸਟੇਜ ਤੇ ਬੈਠ ਕੇ ਇਹ ਦਾਅਵਾ ਕਰਨ ਕਿ ਅਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਤੇ ਚਾਨਣਾ ਪਾਵਾਂਗੇ, ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਤੇ ਚਾਨਣਾ ਪਾਵਾਂਗੇ, ਜਾਂ ਅੱਗੇ ਗੱਲ ਤੋਰ ਲਈਏ, ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਜੀਵਨ ਤੇ ਚਾਨਣਾ ਪਾਵਾਂਗੇ। ਉਹ ਬੰਦਿਆ, ਤੂੰ ਕੀ ਚਾਨਣਾ ਪਾ ਸਕਦਾ? ਉਹ ਤੇ ਆਪ ਖੁਦ ਚਾਨਣ ਮੁਨਾਰੇ ਨੇ, ਉਹ ਤੇ ਸਾਨੂੰ ਆਪ ਗਿਆਨ ਦੇਣ ਵਾਲੇ ਨੇ। ਜੇ ਮੈਂ ਕਹਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗਿਆਨ ਉੱਤੇ, ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਜੀ ਚਾਨਣਾ ਪਾਵਾਂਗਾ, ਮੇਰੇ 'ਚ ਕੀ ਔਕਾਤ ਹੈ ਜੀ ਮੈਂ ਚਾਨਣਾ ਪਾ ਸਕਾਂ? ਗੁਰੂ ਸਾਹਿਬ ਦਾ ਖੁਦ ਬਾਣੀ 'ਚ ਕਹਿੰਦੇ ਨੇ, ਸੈਭੰ, ਉਹ ਜਿਸ ਦਾ ਆਪਣੇ ਆਪ ਪ੍ਰਕਾਸ਼ ਹੋਇਆ ਹੋਵੇ, ਜਿਹੜਾ ਸਾਨੂੰ ਹਨੇਰਿਆਂ ਤੋਂ ਦੂਰ ਕਰਕੇ ਚਾਨਣ ਦੀ ਦਾਤ ਸਾਡੀ ਝੋਲੀ ਵਿੱਚ ਰੱਬ ਕਰਤਾ ਪਾਉਂਦਾ ਹੋਵੇ, ਤੇ ਅਸੀਂ ਉਸ ਗੁਰੂ ਦੀ ਬਾਣੀ ਬਾਰੇ ਜਾਂ ਅਸੀਂ ਗੁਰੂ ਸਾਹਿਬਾਨਾਂ ਬਾਰੇ ਇਹ ਲਫ਼ਜ਼ ਕਹਿ ਦਈਏ ਕਿ ਅਸੀਂ ਚਾਨਣਾ ਪਾ ਸਕਦੇ ਹਾਂ, ਮਾਫੀ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਾਂਗਾ ਮੈਂ ਆਪਣੇ ਕੌਮ ਦੇ ਪ੍ਰਚਾਰਕ ਨੂੰ, ਇਹ ਸ਼ਬਦ ਸਟੇਜਾਂ ਤੇ ਅਸੀਂ ਨਾ ਬੋਲਿਆ ਕਰੀਏ, ਨਾ ਬੋਲੋ ਸਟੇਜਾਂ ਤੇ ਸ਼ਬਦ। ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਇੱਧਰ ਧਿਆਨ ਦਿਓ ਪਲੀਜ਼, ਮੇਰੀ ਰਿਕੁਐਸਟ ਹੈ। ਗੁਰੂ ਸਾਹਿਬ ਸਾਨੂੰ ਬੜਾ ਪਿਆਰਾ ਫੈਸਲਾ ਕਰਦੇ। ਮਹਾਰਾਜ ਕਹਿੰਦੇ ਜੇ ਸੌ ਚੰਦਾ ਉਗਵੈ, ਹੋਰ ਬਚਨ ਪੜ੍ਹ ਲਓ ਜੇ ਨਹੀਂ ਆਪਾਂ ਨੂੰ ਇਸ ਤੇ ਭਰੋਸਾ ਨਾ, ਪੜ੍ਹੋ ਬਚਨ। ਮਹਾਰਾਜ ਕਹਿੰਦੇ ਨੇ,
ਗੁਰ ਬਿਨ ਘੋਰ ਅੰਧਾਰ।
ਮੈਨੂੰ ਨਹੀਂ ਲੱਗਦਾ ਕਿ ਵਿਆਖਿਆ ਕਰਨ ਦੀ ਲੋੜ। ਆਪਾਂ ਵਿਆਖਿਆ ਗੁਰੂ ਅਮਰਦਾਸ ਜੀ ਦੀ ਜੀਵਨ ਦੀ ਕਰ ਰਹੇ ਹਾਂ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿਧੈ, ਗੁਰੂ ਬਿਨ ਮੁਕਤ ਨ ਪਾਵੈ।
ਫਿਰ ਕਿਵੇਂ ਕਹੀਏ ਕਿ ਮੈਂ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਤੇ ਚਾਨਣਾ ਪਾ ਸਕਦਾ ਹਾਂ? ਭਾਈ ਇਹ ਸ਼ਬਦ ਨਾ ਕਿਹਾ ਕਰ। ਹੁਣ ਗੱਲ ਅੱਗੇ ਤੋਰੀਏ ਜਿੱਥੋਂ ਗੱਲ ਆਰੰਭ ਕਰਨੀ ਹੈ। ਕੱਲ੍ਹ ਆਪਾਂ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬਾਰੇ ਇਹ ਵਿਚਾਰਿਆ। ਮੈਂ ਫਿਰ ਹੱਥ ਜੋੜ ਕੇ ਮਾਫੀ ਮੰਗਾਂਗਾ ਕਿਉਂਕਿ ਰੂਟੀਨ ਬਣੀ ਹੋਈ ਆਪਣੀ ਸਾਰਿਆਂ ਦੀ, ਮੇਰੀ ਵੀ ਤੇ ਤੁਹਾਡੀ ਵੀ ਹੈ। ਆਪਾਂ ਸਾਰੇ ਕਹਿੰਦੇ ਹਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਹਜੇ ਉਹ ਗੱਦੀ ਤੇ ਨਹੀਂ ਬੈਠੇ, ਪਰ ਇਹ ਲਫ਼ਜ਼ ਕੋਈ ਮਾੜਾ ਨਹੀਂ ਕਿਉਂਕਿ ਅਸੀਂ ਸਤਿਕਾਰ ਗੁਰੂ ਲਈ ਦੇ ਰਹੇ ਹਾਂ, ਗੁਰੂ ਨੂੰ ਸਨਮਾਨ ਦੇ ਰਹੇ ਹਾਂ। ਹੋ ਸਕਦਾ ਕਈ ਸ਼ਬਦ ਲੋਕ ਇਸ ਸ਼ਬਦ ਤੋਂ ਕਹਿਣਗੇ ਵੀ ਜਿਹੜੇ ਆਪਣੇ ਆਪ ਨੂੰ ਜ਼ਿਆਦਾ ਵਿਦਵਾਨ ਕਹਾਉਂਦੇ ਵੀ ਲੈ ਪਹਿਲਾਂ ਹੀ ਗੁਰੂ ਕਹਿ ਦਿੱਤਾ। ਫਿਰ ਬੇਨਤੀ, ਗੁਰੂ ਨਹੀਂ ਬਣੇ ਪਰ ਸਤਿਕਾਰ ਹੈ, ਇੱਕ ਸਨਮਾਨ ਹੈ। ਬਾਬਾ ਅਮਰਦਾਸ ਜੀ ਆਪਣੀ ਨਹੁੰ ਦੇ ਮੁਖ ਤੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਸੁਣਦੇ, ਇਹ ਕੱਲ੍ਹ ਆਪਾਂ ਵਿਚਾਰਿਆ, ਸੁਣਿਆ ਸਾਰਿਆਂ ਨੇ ਰਲ ਮਿਲ ਕੇ। ਲੜੀ ਤੋਰੀਏ। ਹੱਥ ਜੋੜ ਕੇ ਅੱਜ ਆਪਣੀ ਬੱਚੀ ਅੱਗੇ ਇੱਕ ਫਰਿਆਦ ਕੀਤੀ, ਕਹਿਣ ਲੱਗੇ ਧੀਏ ਬੋਲੀ ਜਿਹੜੀ ਤੂੰ ਬੋਲੀ ਹੈ ਨਾ, ਇਹ ਬੋਲੀ ਹੈ ਭਾਖਿਆ ਭਉ ਅਪਾਰ, ਕਿਉਂਕਿ ਗੁਰੂ ਦੀ ਬੋਲੀ ਬੜੀ ਮਿੱਠੀ ਹੈ। ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਗੁਰੂ ਕੌੜਾ ਬੋਲਦਾ। ਆਓ ਫਿਰ ਬਚਨ ਪੜ੍ਹੋ। ਮਹਾਰਾਜ ਕਹਿੰਦੇ ਨੇ,
ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ।
ਆਪਾਂ ਕਈ ਵਾਰੀ ਕਹਿੰਦੇ ਨਾ, ਮੈਂ ਗੱਲ ਇਹ ਭਾਈ ਵੇਖੀ ਆ, ਆਪਾਂ ਕਹਿੰਦੇ ਐਵੇਂ ਤੂੰ ਕਹੀ ਜਾਂਦਾ, ਐਵੇਂ ਤੂੰ ਫਲਾਣੇ ਬੰਦੇ ਬਾਰੇ ਬੋਲੀ ਹੈ ਨਾ, ਮੈਂ ਤੈਨੂੰ ਬਹੁਤ ਨੇੜੇ ਹੋ ਕੇ ਵੇਖਿਆ। ਆਪਾਂ ਕਈ ਵਾਰੀ ਕਹਿੰਦੇ ਆ, ਮਹਾਰਾਜ ਕੀ ਕਹਿੰਦੇ ਨੇ?
ਹਉ ਸੰਮਲ ਥਕੀ ਜੀ।
ਅੱਗੇ,
ਉਹ ਕਦੇ ਨਾ ਬੋਲੇ।
ਬੋਲੋ ਜੀ,
ਉਹ ਕਦੇ ਨਾ ਬੋਲੇ ਕੌੜਾ,
ਉਹ ਕਦੇ ਵੀ ਕੌੜਾ ਬੋਲ ਨਹੀਂ ਬੋਲਦਾਗਾ। ਤੇ ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਪਣੀ ਨਹੁੰ ਦੇ ਬੋਲਾਂ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਸੁਣੀ ਨਾ, ਤੇ ਇੱਕੋ ਹੀ ਗੱਲ ਕਹੀ, ਕਹਿਣ ਲੱਗੇ ਭਲੀਏ ਮੈਂ ਚਾਹੁੰਦਾ ਕਿ ਮੈਨੂੰ ਵੀ ਉਸ ਬਾਪੂ ਦੇ, ਉਸ ਦਾਦੇ ਦੇ ਦੀਦਾਰ ਹੋ ਜਾਣੇ। ਗੱਲ ਆਪਾਂ ਕੱਲ੍ਹ ਵਿਚਾਰੀ, ਗੱਲ ਅੱਗੇ ਤੋਰਨ ਲੱਗੇ ਵਾਂ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆ ਚੁੱਕੇ ਆ। ਇੱਕ ਪੱਖ ਮੈਂ ਵਿਚਾਰਨਾ ਜਿਹੜਾ ਬੜਾ ਜ਼ਰੂਰੀ ਹੈ, ਹੋ ਸਕਦਾ ਅੱਜ ਆਪਣੇ ਇਸੇ ਤੇ ਵਿਚਾਰ ਚੱਲ ਪਵੇ। ਸਾਡੇ ਘਰ ਵਿੱਚ ਨਾ ਕਿਰਤ ਨੂੰ ਪਹਿਲ ਕੀਤੀ ਗਈ ਹੈ, ਸਾਡੇ ਘਰ ਵਿੱਚ ਕਿਰਤ ਨੂੰ ਪਹਿਲ ਦਿੱਤੀ ਗਈ ਹੈ, ਵਿਹਲੜਾਂ ਨੂੰ ਕੋਈ ਥਾਂ ਨਹੀਂ ਇਸ ਘਰ ਵਿੱਚ। ਜਿਹੜੇ ਲੋਕ ਇਸ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਗਏ, ਮੇਰੇ ਸਤਿਗੁਰੂ ਨੇ ਉਹਨਾਂ ਨੂੰ ਖਿੱਚ ਖਿੱਚ ਕੇ ਲਾਹਨਤਾਂ ਪਾਈਆਂ ਵਾ। ਆਓ ਬਾਣੀ ਦਾ ਫੈਸਲਾ ਪੜ੍ਹਿਓ। ਮਹਾਰਾਜ ਕਹਿੰਦੇ ਨੇ, ਪੂੰਵਰ ਤਾਪ ਗੇਰੀ ਕੇ ਬਸਤਰਾ। ਬੋਲੋ ਜੀ, ਤੁਸੀਂ ਵਿਆਖਿਆ ਕਰੋ।
ਪੂੰਵਰ ਤਾਪ ਗੇਰੀ ਕੇ ਬਸਤਰਾ।
ਅਗਲਾ ਬਚਨ, ਜ਼ਿੰਮੇਵਾਰੀ ਕੀ ਹੁੰਦੀ ਹੈ?
ਅਪਦਾ ਕਾ ਮਾਰਿਆ।
ਬੋਲੋ, ਨਹੀਂ ਆਉਂਦਾ, ਚਲੋ ਕੋਈ ਗੱਲ ਨਹੀਂ। ਆਪਦਾ ਕਾ ਮਾਰਿਆ ਗ੍ਰਹਿ। ਗ੍ਰਹਿ ਕਿਹਨੂੰ ਕਹਿੰਦੇ ਭਲਾ? ਇਹ ਤੇ ਪਤਾ ਹੀ ਹੋਏਗਾ, ਘਰ। ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ ਦੇਸ ਛੋੜ। ਹੁਣ ਤਾਂ ਆਉਂਦਾ ਹੋਊਗਾ ਬਚਨ। ਮਹਾਰਾਜ ਕਹਿੰਦੇ ਨੇ, ਦੇਸ ਛੋੜ ਪਰਦੇਸੇ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਮਹਾਰਾਜ ਕਹਿੰਦੇ ਆਪਣਾ ਦੇਸ਼ ਛੱਡਿਆ, ਪਰਦੇਸ ਚਲਾ ਗਿਆ। ਛੱਡੇ ਦਾ ਤਾਂ ਤਾਂ ਫਾਇਦਾ ਹੁੰਦਾ ਜੇ ਉੱਥੇ ਵੀ ਮੋਹ ਨਾ ਪਾਉਂਦਾ। ਜ਼ਿੰਮੇਵਾਰੀਆਂ ਤੋਂ ਭੱਜਿਆ ਹੋਇਆ ਬੰਦਾ ਭਗੌੜਾ ਬਣ ਗਿਆ। ਅਸੀਂ ਕਈ ਵਾਰੀ ਕਹਿੰਦੇ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਫਿਰ ਬੇਨਤੀ ਕਰਾਂਗਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਚੰਗੇ ਵੀ ਸੰਸਾਰ 'ਚ ਬਹੁਤ ਰੱਬ ਦੇ ਪਿਆਰੇ ਹਨ। ਬਹੁਤਿਆਂ ਨੂੰ ਛੱਡ ਕੇ ਅਸੀਂ ਕਈ ਵਾਰੀ ਵੇਖਦੇ ਹਾਂ, ਆਪਾਂ ਪਤਾ ਕੀ ਵੇਖਦੇ ਹਾਂ, ਆਪਾਂ ਕਹਿੰਦੇ ਫਲਾਨਾ ਬੰਦਾ, ਮਾਫੀ ਚਾਹੁੰਦਾ ਹੱਥ ਜੋੜ ਕੇ, ਫਲਾਨਾ ਬ੍ਰਹਮ ਗਿਆਨੀ, ਫਲਾਨਾ ਸਾਧੂ ਜੀ ਬੜਾ ਹੀ ਤਿਆਗੀ ਹੈ। ਬਹੁਤ ਚੰਗੀ ਗੱਲ ਹੈ, ਪਰ ਗੁਰਬਾਣੀ ਪਤਾ ਕੀ ਕਹਿੰਦੀ? ਮਹਾਰਾਜ ਕਹਿੰਦੇ ਜੇ ਤਿਆਗਣਾ ਨਾ ਬੰਦਿਆ, ਜੇ ਤਿਆਗਣਾ ਚਾਹੁੰਦਾ ਵਾ ਪਰਿਵਾਰ ਨਾ ਤਿਆਗੀ, ਜੇ ਤਿਆਗਣਾ ਚਾਹੁੰਦਾ ਸੰਸਾਰ ਨਾ ਤਿਆਗੀ, ਜੇ ਤਿਆਗਣਾ ਚਾਹੁੰਦਾ ਵਾ ਮਹਾਰਾਜ ਕਹਿੰਦੇ ਘਰ-ਬਾਰ ਨਾ ਤਿਆਗੀ। ਪਾਤਸ਼ਾਹ ਤਿਆਗਣਾ ਕੀ ਹੈ? ਮਹਾਰਾਜ ਕਹਿੰਦੇ ਜੇ ਤਿਆਗਣਾ ਤੇ ਆਪਣੀ ਜ਼ਿੰਦਗੀ ਦਾ ਹੰਕਾਰ, ਮਾਇਆ ਦਾ ਲਾਲਚ, ਇਹ ਤਿਆਗ। ਬਾਣੀ 'ਚ ਲਿਖਿਆ ਜੀ, ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਹੈ। ਮਹਾਰਾਜ ਕਹਿੰਦੇ ਜੇ ਤਿਆਗਣਾ ਤੇ ਇਹ ਤਿਆਗ, ਜੇ ਕਮਾਉਣਾ ਤੇ ਨਾਮ ਕਮਾ, ਜੇ ਕਮਾਉਣਾ ਤੇ ਸੱਤ ਕਮਾ, ਜੇ ਕਮਾਉਣਾ ਤੇ ਸੰਤੋਖ ਕਮਾ। ਗੱਲ ਕਰਾਂਗਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਜੀਵਨ ਵਿੱਚੋਂ ਮੈਂ ਇੱਕ ਲਾਈਨ ਪੜ੍ਹੀ, ਮੈਨੂੰ ਬਹੁਤ ਚੰਗੀ ਲੱਗੀ ਤੇ ਮੇਰਾ ਦਿਲ ਕਰਦਾ ਮੈਂ ਤੁਹਾਡੀ ਸਾਰੀ ਸੰਗਤ ਦੀ ਝੋਲੀ 'ਚ ਪਾਵਾਂ। ਹੈ ਨਿੱਕੀ ਜਿਹੀ ਲਾਈਨ ਹੈ, ਪਰ ਜੇ ਕਿਸੇ ਨੇ ਇਸ ਲਾਈਨ ਉੱਤੇ ਪਹਿਰਾ ਦੇ ਦਿੱਤਾ ਨਾ, ਗੁਰੂ ਅਮਰਦਾਸ ਮਹਾਰਾਜ ਦੀ ਇਸ ਲਾਈਨ ਉੱਤੇ, ਇਤਿਹਾਸ ਦੀ ਲਾਈਨ ਉੱਤੇ, ਮੈਂ ਕਹਿੰਦਾ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲ ਲਵਾਂਗੇ। ਇਤਿਹਾਸ ਦਾ ਪੰਨਾ ਇਹ ਕਹਿੰਦਾ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਉਹਨਾਂ ਕੋਲ ਇੱਕ ਘੋੜੀ ਹੈ ਤੇ ਗੁਰੂ ਸਾਹਿਬ ਜੀ ਘੋੜੀ ਤੇ ਵਪਾਰ ਕਰਦੇ। ਜੋ ਲਿਖਿਆ ਮੈਂ ਉਹ ਕਵਾਂਗਾ, ਆਪਣੇ ਕੋਲੋਂ ਨਹੀਂ। ਵਪਾਰ ਕਾਹਦਾ ਕਰਦੇ ਆ? ਲੂਣ ਅਤੇ ਮਿਰਚਾਂ ਦਾ। ਹੁਣ ਵੇਖੋ, ਗੁਰੂ ਅਮਰਦਾਸ ਪਾਤਸ਼ਾਹ ਘੋੜੀ ਤੇ ਜਾ ਜਾ ਕੇ ਲੂਣ ਅਤੇ ਮਿਰਚਾਂ ਦਾ ਵਪਾਰ ਕਰਦੇ ਆ। ਇਹਦਾ ਮਤਲਬ ਇਹ ਗੱਲ ਗੁਰੂ ਨਾਨਕ ਸਾਹਿਬ ਤੋਂ ਚੱਲਦੀ ਆ ਰਹੀ ਹੈ। ਇਹਦਾ ਮਤਲਬ ਹੋਇਆ ਕਿ ਗੁਰੂ ਨਾਨਕ ਸਾਹਿਬ ਕਿਰਤ ਦੀ ਗੱਲ ਕਰਦੇ ਆ, ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਕਿਰਤ ਦੀ ਗੱਲ ਕਰਦੇ ਆ, ਗੁਰੂ ਅਮਰਦਾਸ ਮਹਾਰਾਜ ਜੀ ਵੀ ਅੱਗੇ ਕਿਰਤ ਦੀ ਗੱਲ ਕਰ ਗਏ। ਤੇ ਮੈਂ ਕਈ ਵਾਰੀ ਗੱਲ ਕਰਦਾ ਨਾ, ਜਿਸ ਦਾਤੇ ਦਾ ਅਸੀਂ ਪ੍ਰਕਾਸ਼ ਗੁਰਪੁਰਬ ਮਨਾਉਣ ਲੱਗੇ ਨਾ ਅਸੀਂ, ਉਸ ਦਾਤੇ ਨੇ ਸਾਨੂੰ ਕਿਰਤ ਨਾਲ ਜੋੜਿਆ ਵਾ। ਤੇ ਜਦੋਂ ਬੰਦਾ ਕਿਰਤ ਨਾਲ ਜੁੜਦਾ ਨਾ, ਤੇ ਕੁਦਰਤੀ ਗੱਲ ਹੈ, ਉਹਦਾ ਜਿਹੜਾ ਧਿਆਨ ਉਹ ਹਮੇਸ਼ਾ ਕਰਤੇ ਨਾਲ ਜੁੜ ਜਾਂਦਾ ਵਾ। ਤੁਸੀਂ ਅੱਜ ਕਈ ਵਾਰੀ ਵੇਖਿਓ, ਕਈ ਵਾਰੀ ਤੁਹਾਡੇ ਨਾਲ ਹੋਇਆ ਹੋਏਗਾ, ਮੇਰੇ ਨਾਲ ਵੀ ਹੋਏਗਾ, ਤੁਹਾਡੇ ਨਾਲ ਵੀ ਹੋਇਆ ਹੋਏਗਾ, ਜਿਹੜੇ ਲੋਕ ਕਿਰਤ ਨੂੰ ਪਸੰਦ ਕਰਦੇ ਨੇ, ਕਿਰਤ ਨੂੰ ਪਸੰਦ ਕਰਦੇ ਆ, ਜਦੋਂ ਤੁਸੀਂ ਕਿਤੇ ਉਹਨਾਂ ਨਾਲ ਮਿਲਦੇ ਜੁਲਦੇ ਹੋ, ਕੋਈ ਧਾਰਮਿਕ ਖੇਤਰ 'ਚ ਵਿਚਰੇ, ਤੇ ਆਪਾਂ ਆਮ ਹੀ ਕਹਿੰਦੇ ਨੇ, ਹੋਰ ਭਾਈ ਕੀ ਹਾਲ ਹੈ ਤੇ ਤੇਰੇ ਕੰਮ ਕਾਜ ਕਿੱਦਾਂ ਵਾ, ਹਨਾ? ਇਹਦਾ ਮਤਲਬ ਪਤਾ ਕੀ ਹੁੰਦਾ ਵੀ ਜਿਹੜਾ ਬੰਦਾ ਜਿਹੋ ਜਿਹੀ ਕਿਰਤ ਕਰਦਾ ਹੋਏਗਾ, ਉਹਦਾ ਉਹੋ ਜਿਹਾ ਦਾ ਸੁਭਾਅ ਬਣ ਜਾਣਾ, ਉਹੋ ਜਿਹਾ ਉਹਦਾ ਮਨ ਬਣ ਜਾਣਾ, ਉਹੋ ਜਿਹਾ ਉਹਦੇ ਸੰਸਾਰ ਦਾ ਰਹਿਣ ਸਹਿਣ ਤਿਆਰ ਹੋ ਜਾਣਾ ਵਾ। ਹੁਣ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਘੋੜੀ ਤੇ ਵਪਾਰ ਕਰ ਰਹੇ ਆ ਲੂਣ ਅਤੇ ਮਿਰਚਾਂ ਦਾ। ਹੁਣ ਵੇਖੋ, ਹੋਰ ਗੱਲ ਕਰੀਏ ਆਪਾਂ, ਜਦੋਂ ਕਿਰਤ ਦੀ ਗੱਲ ਚੱਲਦੀ, ਮੈਂ ਕਹਿੰਦਾ ਜਿਸ ਦਾਤੇ ਨੂੰ ਅਸੀਂ ਨਤਮਸਤਕ ਹੋ ਰਹੇ ਹਾਂ, ਜਿਹਨੂੰ ਅਸੀਂ ਬੜੇ ਪਿਆਰ ਨਾਲ ਕਹਿੰਦੇ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਇਸ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਵੀ ਜਿੰਨੀ ਵੀ ਬਾਣੀ, ਸਾਰੀ ਕਿਰਤੀਆਂ ਦੀ ਬਾਣੀ ਆ। ਮਾਫੀ ਚਾਹੁੰਦਾ ਹੱਥ ਜੋੜ ਕੇ, ਕਿਸੇ ਵਿਹਲੜ ਦੀ ਬਾਣੀ ਨਹੀਂ, ਰੱਬ ਦੇ ਪਿਆਰਿਆਂ ਦੀ ਬਾਣੀ ਹੈ, ਅਸਲੀ ਸਾਧੂਆਂ ਦੀ ਬਾਣੀ, ਅਸਲੀ ਬ੍ਰਹਮ ਗਿਆਨੀਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ। ਆਓ ਇੱਕ ਦਰਸ਼ਨ ਕਰਾਉਣ ਲੱਗਿਆ, ਫਿਰ ਆਪਾਂ ਉਸੇ ਵਿਸ਼ੇ ਵੱਲ ਆਵਾਂਗੇ, ਕਿਉਂਕਿ ਨਾਲ ਨਾਲ ਗੁਰਬਾਣੀ ਦੀ ਵਿਆਖਿਆ ਨੂੰ ਸਮਝੀਏ ਨਾ ਤੇ ਇਤਿਹਾਸ ਦੀ ਇਹ ਲਾਈਨ ਸਾਡੇ ਦਿਲ 'ਚ ਵਸ ਜਾਣੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਇੱਕ ਪਾਵਨ ਬੋਲ ਪੜ੍ਹਦੇ ਹਾਂ, ਤੁਹਾਨੂੰ ਯਾਦ ਹੈ ਤੇ ਪੜ੍ਹਿਓ ਰਲ ਕੇ। ਮਹਾਰਾਜ ਕਹਿੰਦੇ ਨੇ ਹੁਣ ਕਿਰਤੀਆਂ ਦੀ ਇੱਕ ਮਾਲਾ ਚੱਲਣ ਲੱਗੀ ਹੈ, ਜਿਨ੍ਹਾਂ ਦੀ ਜਿਹੜੇ ਕਿਰਤੀ ਹੈ ਨਾ, ਉਹਨਾਂ ਦੀ ਇੱਕ ਮਾਲਾ ਚੱਲ ਪਈ ਹੈ। ਮਹਾਰਾਜ ਕਹਿੰਦੇ
ਗੋਬਿੰਦ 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 ਸੰਗਾ, ਨਾਮ ਦਿਓ ਮਨ ਲੀਨਾ।
ਮਹਾਰਾਜ ਨੇ ਕੱਲੀ ਕੱਲੀ ਗੱਲ ਲਿਖੀ, ਲੁਕੋਇਆ ਨਹੀਂ ਮੇਰੇ ਪਾਤਸ਼ਾਹ ਨੇ ਕੁਝ ਵੀ। ਮਹਾਰਾਜ ਕਹਿੰਦੇ
ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ। ਆੜ ਦਾਮ ਕੋ ਛੀਪਰੋ,
ਕੀ ਲਿਖਿਆ ਭਲਾ?
ਹੋਇਓ ਲਾਖੀਨਾ।
ਅੱਧੀ ਕੌਡੀ ਦਾ ਛੀਂਬਾ, ਮਾਫੀ ਚਾਹੁੰਦਾ ਲਿਖਿਆ ਹੈ। ਮਹਾਰਾਜ ਕਹਿੰਦੇ ਜਿਹਨੂੰ ਲੋਕ ਅੱਧੀ ਕੌਡੀ ਦਾ ਛੀਂਬਾ ਕਹਿੰਦੇ ਸਨ ਨਾ, ਉਹ ਵਿਹਲਾ ਨਹੀਂ ਬਣਿਆ ਭਲਿਆ, ਉਹ ਕਿਰਤੀ ਬਣਿਆ ਵਾ। ਭਗਤੀ ਕਰਨੀ ਬੜੀ ਜ਼ਰੂਰੀ ਹੈ, ਰੱਬ ਦੀ ਬਾਤ ਕਰਨੀ ਬੜੀ ਜ਼ਰੂਰੀ ਹੈ, ਰੱਬ ਦੀਆਂ ਗੱਲਾਂ ਸਮਝਣੀਆਂ ਤੇ ਸੁਣਾਉਣੀਆਂ ਬੜੀਆਂ ਜ਼ਰੂਰੀ ਹੈ। ਪਰ ਕੋਈ ਬੰਦਾ ਇਹ ਕਹਿ ਦੇਵੇ ਕਿ ਵੇਖੋ ਜੀ ਅਸੀਂ ਤਾਂ ਇਹ ਪੜ੍ਹਿਆ, ਇਹ ਫਲਾਨਿਆਂ ਤੋਂ ਸੁਣਿਆ ਵਾ ਕਿ ਤੁਸੀਂ ਕਿਰਤ ਬੰਦ ਕਰ ਦਿਓ, ਇਕੱਲੀ ਭਗਤੀ ਕਰ ਦਿਓ, ਇਹਨੂੰ ਵੀ ਪ੍ਰਮਾਣ ਨਹੀਂ। ਮੈਂ ਬਹੁਤ ਲੋਕ ਧਾਰਮਿਕ ਖੇਤਰ ਵਿੱਚ ਵਿਚਰਦਿਆਂ ਇੱਦਾਂ ਦੇ ਸਾਡੇ ਸਿੱਖਾਂ ਕੋਲ ਲਫ਼ਜ਼ ਸੁਣੇ, ਲਓ ਜੀ ਫਲਾਨੇ ਬਾਬਾ ਜੀ ਨੇ ਆਖਿਆ ਵਾ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਬਾਬਾ ਜੀ ਕਹਿੰਦੇ ਆ ਅਵਰ ਕਾਜ ਤੇਰੇ ਕਿਤੈ ਨਾ ਕਾਮ। ਤੁਸੀਂ ਹੈਰਾਨ ਹੋਵੋਗੇ, ਹੋ ਸਕਦਾ ਇਹ ਗੱਲ ਸਾਨੂੰ ਨਾ ਸਮਝ ਲੱਗੇ ਤੇ ਨਾ ਚੰਗੀ ਲੱਗੇ, ਹੈਰਾਨ ਹੋਵੋਗੇ। ਮੈਂ ਇੱਦਾਂ ਦੇ ਲੋਕ ਵੇਖੇ ਜਿਨ੍ਹਾਂ ਨੇ ਇਸ ਪੰਕਤੀ ਨੂੰ ਸੁਣਾ ਸੁਣਾ ਕੇ ਤੇ ਉਹਨਾਂ ਦਾ ਜਿਹੜਾ ਮਾਈਂਡ ਆ ਨਾ, ਉਹ ਇੰਨਾ ਵਾਸ਼ ਕਰਕੇ ਰੱਖਤਾ, ਲੋਕਾਂ ਨੇ ਆਪਣੀਆਂ ਫੈਕਟਰੀਆਂ ਬੰਦ ਕਰਤੀਆਂ।
ਕੱਪੜਿਆਂ ਦੀਆਂ ਦੁਕਾਨਾਂ ਚਲਾਉਣੀਆਂ ਬੰਦ ਕਰ ਦਿੱਤੀਆਂ ਉਹਨਾਂ ਨੇ। ਉਹਨਾਂ ਆਖਿਆ ਨਹੀਂ ਜੀ, ਸਾਨੂੰ ਤੇ ਇਹ ਸਮਝਾਇਆ ਗਿਆ ਵਾ ਵੀ ਅਵਰ ਕਾਜ ਤੇਰਾ ਕਿਤੇ ਨਾ ਕੰਮ ਆ, ਜਿੰਨੇ ਤੁਸੀਂ ਕੰਮ ਕਾਜ ਕਰਦੇ ਹੋ ਇਹ ਕਿਸੇ ਕੰਮ ਦੇ ਨਹੀਂ। ਕੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖੇਤੀ ਨਹੀਂ ਕੀਤੀ? ਬੋਲੋ ਜੀ, ਜੇ ਗਲਤ ਹੋਇਆ ਤਾਂ ਮੈਨੂੰ ਕਹਿ ਦਿਓ। ਕੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਖੇਤੀ ਨਹੀਂ ਕੀਤੀ? ਕੀ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਆਪ ਖੁਦ ਕਿਰਤ ਨਹੀਂ ਕਰਦੇ ਰਹੇ? ਜਿਸ ਦਾਤੇ ਦਾ ਅਸੀਂ ਪ੍ਰਕਾਸ਼ ਗੁਰਪੁਰਬ ਮਨਾਉਣ ਵਾਸਤੇ ਬੈਠੇ ਹਾਂ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਕੀ ਪਾਤਸ਼ਾਹ ਜੀ ਇਹ ਕਿਰਤ ਨਹੀਂ ਕਰਦੇ ਰਹੇ? ਘੋੜੀ ਤੇ ਜਾ ਜਾ ਕੇ ਲੂਣ ਮਿਰਚਾਂ ਦਾ ਵਪਾਰ ਨਹੀਂ ਕਰਦੇ ਰਹੇ? ਫਿਰ ਅਸੀਂ ਕਿਵੇਂ ਕਹਿੰਦੇ ਹਾਂ ਵੀ ਅਵਰ ਕਾਜ ਤੇਰਾ ਕਿਤੇ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਲ। ਮਾਫੀ ਚਾਹੁੰਦਾ, ਜਿਹੜੇ ਲੋਕ ਧਾਰਮਿਕ ਸਟੇਜ ਤੇ ਬੈਠ ਕੇ ਤੁਹਾਨੂੰ ਪ੍ਰਚਾਰ ਕਰਦੇ ਆ ਨਾ, ਕਦੇ ਉਹਨਾਂ ਦੇ ਕਾਰੋਬਾਰ ਵੇਖਿਆ ਕਰੋ, ਉਹਨਾਂ ਦੇ ਕਾਰੋਬਾਰ ਵੇਖੋ। ਉਹਨਾਂ ਨੇ ਤੇ ਤੁਹਾਨੂੰ ਕਹਿਣਾ ਹੀ ਆ ਵੀ ਕਿਰਤ ਕਰਨ ਦੀ ਲੋੜ ਕੋਈ ਨਹੀਂ। ਹੁਣ ਦੇਖੋ, ਉਹਨਾਂ ਨੂੰ ਤੇ ਵਿਹਲਿਆਂ ਨੂੰ ਪੈਸਾ ਆਪਣੇ ਆਪ ਹੀ ਆ ਜਾਣਾ ਵਾ। ਇਹ ਕੌੜੀ ਸੱਚਾਈ ਹੈ ਜਿਹੜੀ ਅਸੀਂ ਬਿਆਨ ਨਹੀਂ ਕਰ ਸਕਦੇ, ਨਾ ਅਸੀਂ ਸੁਣ ਸਕਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਬਾਰੇ ਕਿਰਤੀਆਂ ਦੀ ਵਿਆਖਿਆ ਕਰਨ ਲੱਗੇ ਆ, ਕਹਿੰਦੇ ਆਓ ਤੁਹਾਨੂੰ ਸਮਝਾਈਏ। ਮਹਾਰਾਜ ਕਹਿੰਦੇ ਨੇ, ਦਾਤਾ ਜੀ ਬੜਾ ਪਿਆਰਾ ਬਚਨ ਕਹਿੰਦੇ ਨੇ, ਗੋਬਿੰਦ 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 ਸੰਗ ਨਾਮ ਦੇਉ ਮਨ ਲੀਨਾ, ਆੜ ਦਮ ਕੋ ਛੀਪਰੋ ਹੋਇਓ ਲਾਖੀਨਾ। ਲੱਖਾਂ ਦਾ ਬਣ ਗਿਆ। ਕਿਵੇਂ? ਇੱਕ ਭਗਤੀ ਕਰਕੇ ਤੇ ਇੱਕ ਕਿਰਤੀ ਕਰਕੇ, ਦੋਨਾਂ ਨੂੰ ਪ੍ਰਵਾਨ ਹੈ। ਮਹਾਰਾਜ ਕਹਿੰਦੇ ਆੜ ਦਮ ਕੋ ਛੀਪਰ ਹੋਇਓ ਲਾਖੀਨਾ। ਹੁਣ ਆਹ ਪੰਕਤੀ ਸੁਣ ਲਿਓ, ਬੁਣਨਾ ਤਨਨਾ ਤਿਆਗ ਕੈ। ਕਰੋ ਜੀ ਕੌਣ ਭਲਾ? ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਹੁਣ ਬੁਣਨਾ ਤੰਨਾ ਦਾ ਅਰਥ ਇਹ ਨਹੀਂ ਕਿ ਉਹਨਾਂ ਨੇ ਆਪਣੀ ਕਿਰਤ ਛੱਡ ਦਿੱਤੀ। ਇੱਥੇ ਬੁਣਨਾ ਤੰਨਾ ਦਾ ਅਰਥ ਹੈ ਬਾਬਾ ਕਬੀਰ ਸਾਹਿਬ ਜਿਹੜੀ ਆਪਣੀ ਜ਼ਿੰਦਗੀ 'ਚ ਵਿਕਾਰ ਬੁਣ ਰਹੇ ਸਨ, ਆਪਣੀ ਜ਼ਿੰਦਗੀ ਜਿਹੜੀਆਂ ਬੁਰਾਈਆਂ ਬੁਣ ਰਹੇ ਸਨ, ਸਮੇਂ ਤੋਂ ਪਹਿਲਾਂ, ਅਕਾਲ ਪੁਰਖ ਦੀ ਇਬਾਦਤ ਸਮਝਣ ਤੋਂ ਪਹਿਲਾਂ ਜਿਹੜਾ ਹਾਲਾਤ ਸਨ ਨਾ, ਉਹ ਸਾਰੇ ਬੁਣਨਾ ਤੰਨਾ ਛੱਡ ਗਏ। ਇਹ ਅਰਥ ਹੈ। ਅਸੀਂ ਸਟੇਜਾਂ ਤੇ ਇਹ ਸੁਣਾ ਦਿੱਤਾ ਤੇ ਲੋਕਾਂ ਨੇ ਆਪਣੀ ਕਿਰਤੀ ਛੱਡ ਦਿੱਤੀ। ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਆਪਣੀਆਂ ਦੁਕਾਨਾਂ ਨੂੰ ਸੰਭਾਲੋ, ਦੁਕਾਨਾਂ ਨਾ ਬੰਦ ਕਰੋ, ਫੈਕਟਰੀਆਂ ਭਰਾਵੋ ਬੰਦ ਨਾ ਕਰੋ, ਆਪਣੇ ਕੰਮਕਾਜ ਜਿਹੜੇ ਤੁਸੀਂ ਠੱਪ ਕੀਤੇ ਹੋਏ ਉਹਨਾਂ ਨੂੰ ਆਰੰਭ ਕਰੋ। ਕਿਸੇ ਦੇ ਮਗਰ ਲੱਗ ਕੇ ਕਿ ਫਲਾਣੇ ਨੇ ਆਖਿਆ ਜੀ ਭਗਤੀ ਕਰਨੀ ਹੈ ਤੇ ਭਗਤੀ ਤੇਰੀ ਤਾਂ ਹੋ ਸਕਦੀ, ਆਪਣੀ ਕਿਰਤ ਬੰਦ ਕਰ ਦੇ। ਇਹ ਲੋਕ ਸਿਰਫ ਸਟੇਜ ਤੇ ਬੋਲਣ ਵਾਲੇ ਨੇ, ਇਹਨਾਂ ਦੇ ਆਪਣੇ ਕਾਰੋਬਾਰ ਬਹੁਤ ਵੱਡੇ ਨੇ। ਖਿਆਲ ਕਰਿਓ, ਮਾਫੀ ਚਾਹੁੰਦਾ। ਇਹਨਾਂ ਵਿਹਲਿਆਂ ਨੂੰ ਪੈਸਾ ਆ ਜਾਣਾ ਵਾ, ਅਗਲੇ ਨੂੰ ਕੀ ਲੋੜ ਹੈ? ਅਗਲੇ ਕਹਿਣਾ ਵੀ ਸਾਨੂੰ ਤੇ ਵਿਹਲਿਆਂ ਨੂੰ ਪੈਸਾ ਆਉਂਦਾ, ਤੁਸੀਂ ਕਿਰਤ ਬੰਦ ਕਰ ਦਿਓ, ਹੱਦ ਹੋ ਗਈ। ਨਾ ਭਾਈ, ਇਸ ਘਰ ਦੇ ਵਿੱਚ ਭਗਤੀ ਵੀ ਤਾਂ ਪ੍ਰਵਾਨ ਹੈ ਜੇ ਤੂੰ ਕਿਰਤੀ ਹੈ। ਜੇ ਤੂੰ ਵਿਹਲਾ ਹੋ ਗਿਆ ਤੇ ਤੇਰੀ ਭਗਤੀ ਵੀ ਕਿਸੇ ਕੰਮ ਨਹੀਂ। ਬਾਣੀ ਦਾ ਇੱਕ ਫੈਸਲਾ ਬੜਾ ਪਿਆਰਾ, ਮਹਾਰਾਜ ਕਹਿੰਦੇ ਬਿਨ ਗੁਣ ਕੀਤੇ ਭਗਤ ਨਾ ਹੋਏ ਤੇ ਭਗਤੀ ਇਹ ਵੀ ਤੈਨੂੰ ਗੁਣ ਇੱਕ ਬਿਆਨ ਕਰਦੀ ਹੈ ਵੀ ਕਿਰਤ ਵੀ ਕਰਿਆ ਕਰ, ਇਹ ਵੀ ਇੱਕ ਬਹੁਤ ਵੱਡਾ ਗੁਣ ਹੈ। ਖੈਰ ਆਪਾਂ ਵਿਸ਼ੇ ਵੱਲ ਆਈਏ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਭਗਤਾਂ ਦੀ ਲੜੀ ਜੋੜ ਰਹੇ ਹੈ। ਸਤਿਗੁਰੂ ਜੀ ਪਤਾ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ, ਬੁਣਨਾ ਤਨ ਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਜਿਹਨੂੰ ਲੋਕ ਨੀਵਾਂ ਕਹਿ ਕੇ ਬੋਲਦੇ ਸਨ, ਇਸ ਘਰ ਨੇ ਕਿਸੇ ਨੂੰ ਨੀਵਾਂ ਨਹੀਂ ਆਖਿਆਗਾ, ਪਰ ਜਿਹਨੂੰ ਲੋਕ ਨੀਵਾਂ ਕਹਿ ਕੇ ਬੋਲਦੇ ਸਨ, ਮਹਾਰਾਜ ਕਹਿੰਦੇ ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ, ਉਹ ਬਹੁਤ ਗੁਣਾਂ ਵਾਲਾ ਬਣ ਗਿਆ, ਗੁਣਾਂ ਦਾ ਖਜ਼ਾਨਾ ਹੋ ਗਿਆ। ਕੌਣ? ਸਤਿਕਾਰਯੋਗ ਬਾਬਾ ਕਬੀਰ ਸਾਹਿਬ। ਇੱਕ ਹੋਰ ਬੇਨਤੀ ਸੁਣਿਓ, ਇੱਕ ਕਬੀਰ ਸ਼ਬਦ ਆਮ ਸਾਡੇ ਨਾ ਬੋਲਿਆ ਜਾਂਦਾ, ਸ਼ਾਇਦ ਅਸੀਂ ਕਈ ਵਾਰੀ ਆਪਣੇ ਬੱਚਿਆਂ ਦਾ ਨਾਮ ਵੀ ਰੱਖ ਦਿੰਦੇ ਵੀ ਕਬੀਰ, ਕੁਦਰਤੀ ਰੱਖਿਆ ਜਾਂਦਾ ਵਾ, ਜਾਂ ਅਸੀਂ ਰੱਖ ਲੈਂਦੇ ਵੀ ਚਲੋ ਮੈਂ ਮੇਰੀ ਮਨ ਦੀ ਖੁਸ਼ੀ ਮੈਂ ਆਪਣੇ ਬੱਚਿਆਂ ਦਾ ਨਾਮ ਕਬੀਰ ਰੱਖਾਂ। ਕਬੀਰ ਦਾ ਅਰਥ ਬੜਾ ਪਿਆਰਾ ਵਾ, ਦੱਸ ਸਕਦੇ ਹੋ ਕਬੀਰ ਦਾ ਅਰਥ ਕੀ ਹੁੰਦਾ? ਕਬੀਰ ਦਾ ਅਰਥ ਦਾ ਵੱਡਾ, ਕਬੀਰ ਦਾ ਅਰਥ ਆ ਵੱਡਾ। ਕਿੱਡਾ ਪਿਆਰਾ ਲਫ਼ਜ਼ ਹੈ। ਅਸੀਂ ਕਈ ਵਾਰੀ ਆਪਣੇ ਬੱਚਿਆਂ ਦੇ ਨਾਮ ਰੱਖਦੇ ਨਾ ਕਬੀਰ, ਤੇ ਹੈ ਵੱਡਾ। ਇੱਥੇ ਸੰਸਾਰ 'ਚ ਪੈਸੇ ਕਰਕੇ ਕੋਈ ਵੱਡਾ ਨਹੀਂ ਹੁੰਦਾ ਗਾ, ਸ਼ੌਹਰਤਾਂ ਕਰਕੇ ਵੱਡਾ ਨਹੀਂ। ਕਿਸੇ ਨੂੰ ਉੱਚਾ ਅਹੁਦਾ ਮਿਲ ਗਿਆ ਉਹ ਵੱਡਾ ਥੋੜ੍ਹਾ ਵਾ, ਕਿਹਦਾ ਚੰਗਾ ਉੱਚਾ ਘਰ ਬਣਾ ਲਿਆ ਉਹ ਵੱਡਾ ਥੋੜ੍ਹਾ। ਮਹਾਰਾਜ ਕਹਿੰਦੇ ਵੱਡਾ ਕੌਣ ਹੈ? ਬਾਣੀ ਦਾ ਫੈਸਲਾ ਪੜ੍ਹੋ, ਇੱਕ ਗੁਰੂ ਗ੍ਰੰਥ ਸਾਹਿਬ ਦਾ ਬੜਾ ਹੀ ਪਿਆਰਾ ਫੈਸਲਾ। ਮਹਾਰਾਜ ਕਹਿੰਦੇ ਨੇ ਕੁੱਲ ਵਾਲਾ, ਧਨ ਵਾਲਾ ਤੇ ਪਤਵੰਤਾ ਵੱਡਾ ਪਤਾ ਕੌਣ ਹੈ? ਪੜ੍ਹੋ ਬਚਨ। ਮਹਾਰਾਜ ਕਹਿੰਦੇ ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਮਹਾਰਾਜ ਕਹਿੰਦੇ ਨੇ ਅਸਲੀ ਕੁੱਲ ਵਾਲਾ, ਅਸਲੀ ਪਤਵੰਤਾ, ਅਸਲੀ ਧਨ ਵਾਲਾ, ਅਸਲੀ ਵੱਡਾ ਅਮੀਰ ਭਲਾ ਕੌਣ ਹੈ? ਹਮ ਧਨਵੰਤਾ, ਬੋਲੋ, ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ, ਬੋਲੋ ਜੀ ਵਿਆਕਰਨ, ਸਹਿਜ ਸੁਭਾਏ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਭੰਡਾਰ, ਅਖੂਟ ਅਤੋਲ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਤ ਦੋ
ਜਾਈ।
ਵਿਆਖਿਆ ਸਮਝ ਲੱਗ ਗਈ ਨਾ ਵੀ ਕਿਰਤੀਆਂ ਨੂੰ ਪਹਿਲ ਕੀਤੀ ਗਈ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ ਵੱਡਾ ਉਹ ਨਹੀਂ ਜਿਹਦੇ ਕਾਰੋਬਾਰ ਵੱਡੇ ਹੈ, ਵੱਡਾ ਉਹ ਨਹੀਂ ਜਿਹਦਾ ਘਰ ਵੱਡਾ ਹੈ, ਵੱਡਾ ਉਹ ਨਹੀਂ ਹੈ ਜਿਹਦੀ ਕੁਲ ਵੱਡੀ ਹੈ, ਵੱਡਾ ਉਹ ਨਹੀਂ ਜਿਹਦੀ ਜਾਤ ਵੱਡੀ ਹੈ, ਵੱਡਾ ਉਹ ਨਹੀਂ ਜਿਹਦੇ ਕੋਲੇ ਪੈਸਾ ਬਹੁਤ ਜ਼ਿਆਦਾ ਹੈ। ਮਹਾਰਾਜ ਕਹਿੰਦੇ ਵੱਡਾ ਉਹ ਹੈ ਜਿਹਨੇ ਰਮੇ ਹੋਏ ਪਰਮਾਤਮਾ ਦੇ ਨਾਮ ਦੇ ਨਾਲ ਆਪਣੀ ਸੁਰਤੀ ਜੋੜੀ ਹੈ। ਵੱਡਾ ਕੌਣ ਹੈ? ਜਿਹਦੇ ਅੰਦਰ ਸਬਰ ਹੈ, ਜਿਹਦੇ ਅੰਦਰ ਸੰਤੋਖ ਹੈ, ਜਿਹਦੇ ਕੋਲ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਕਹਿੰਦਾ ਵਾ,
ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਗਲੇ, ਬੜੇ ਬੜੇ ਹੰਕਾਰੀਆਂ ਨਾਨਕ
ਗਰਭ ਗਲੇ। ਵੱਡਾ ਉਹ ਹੈ ਜਿਹਦੇ ਕੋਲੇ ਸਭ ਕੁਝ ਹੋਣ ਦੇ ਬਾਵਜੂਦ ਵੀ ਨਿਮਰਤਾ ਹੈ। ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕੋਲ ਬੜੀ ਵੱਡੀ ਕਰਾਮਾਤ ਹੈ, ਬੜਾ ਵੱਡਾ ਖਜ਼ਾਨਾ ਹੈ। ਗੁਰੂ ਸਾਹਿਬ ਜੀ ਕਿਰਤ ਕਰੀ ਜਾ ਰਹੇ ਆ। ਇਹ ਸਿੱਖਿਆ ਗੁਰੂ ਅੰਗਦ ਪਾਤਸ਼ਾਹ ਜੀ ਤੋਂ ਪ੍ਰਾਪਤ ਹੋ ਰਹੀ ਹੈ। ਪਹਿਲਾਂ ਵੀ ਸੀ, ਪਹਿਲਾਂ ਵੀ ਕਿਰਤੀ, ਕਿਉਂਕਿ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਜਿਹੋ ਜਿਹਾ ਤੁਸੀਂ ਘਰ ਵਿੱਚ ਮਾਹੌਲ ਸਿਰਜੋਗੇ ਨਾ, ਜਿਹੋ ਜਿਹਾ ਘਰ ਵਿੱਚ ਮਾਹੌਲ ਸਿਰਜਿਆ ਜਾਂਦਾ ਵਾ, ਬੱਚੇ ਵੀ ਉਹੋ ਜਿਹੇ ਮਾਹੌਲ ਤੇ ਪਲ ਜਾਂਦੇ ਨੇ। ਗੁੱਸਾ ਨਾ ਕਰਿਓ, ਜੇ ਅੱਜ ਘਰ ਦੇ ਵਿੱਚ ਇੱਕ ਮਾਂ ਖੁਦ ਪਾਠ ਕਰਦੀ ਹੈ ਨਾ, ਤੇ ਕੁਦਰਤੀ ਗੱਲ ਹੈ ਉਸ ਮਾਂ ਦੀ ਜਿਹੜੀ ਬੱਚੀ ਹੈ ਨਾ, ਉਹ ਕੁਦਰਤੀ ਗੱਲ ਆਪਣੇ ਆਪ ਗੁਰਦੁਆਰੇ ਆਵੇਗੀ। ਜਿਹੜੀ ਮਾਂ ਆਪ ਖੁਦ ਪਾਠ ਕਰਦੀ ਹੈ, ਆਪ ਬਾਣੀ ਪੜ੍ਹਦੀ, ਆਪ ਗੁਰਦੁਆਰੇ ਆਉਂਦੀ ਹੈ ਨਾ, ਉਹਦੀ ਬੱਚੀ ਵੀ ਗੁਰਦੁਆਰੇ ਆਉਣ ਲੱਗ ਪਏਗੀ। ਜਿਹੜਾ ਬਾਪੂ ਆਪ ਖੁਦ ਬਾਣੀ ਪੜ੍ਹਦਾ, ਉਹਦਾ ਬੱਚਾ ਵੀ ਗੁਰਦੁਆਰੇ ਆਉਣ ਲੱਗ ਪਊਗਾ। ਪਰ ਜੇ ਅਸੀਂ ਘਰ ਦਾ ਮਾਹੌਲ ਨਹੀਂ ਨਾ ਸਿਰਜਿਆਗਾ, ਗੁੱਸਾ ਨਾ ਕਰੋ, ਫਿਰ ਲੱਖਾਂ ਅਰਦਾਸਾਂ ਕਰਾ ਲਈਏ ਜੀ ਸਾਡਾ ਬੱਚਾ ਇੱਧਰਲੇ ਰਾਹ ਤੁਰ ਪਿਆ ਜੀ ਉੱਧਰਲੇ ਰਾਹ। ਪਹਿਲਾਂ ਅਰਦਾਸ ਵੀ ਤਾਂ ਲੱਗਣੀ, ਪਹਿਲਾਂ ਘਰ ਦਾ ਤੇ ਮਾਹੌਲ ਸਿਰਜ ਬੰਦਿਆ। ਜੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਗੁਰੂ ਪਦ ਬੈਠਣ ਤੋਂ ਪਹਿਲਾਂ ਕਿਰਤ ਕਰ ਰਹੇ ਆ ਤੇ ਘਰ ਦਾ ਮਾਹੌਲ ਸਿਰਜਿਆ ਗਿਆ ਵਾ, ਘਰ ਵਿੱਚ ਵੀ ਵਪਾਰ ਚੱਲ ਰਿਹਾ ਵਾ, ਮਾਪੇ ਵੀ ਵਪਾਰ ਕਰ ਰਹੇ ਆ, ਇਹਦਾ ਮਤਲਬ ਗੁਰੂ ਸਾਹਿਬ ਜੀ ਉਸ ਰਾਹ ਤੇ ਤੁਰ ਪਏ ਆ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਕਿਰਤੀਆਂ ਦੀ ਮੋਹਰ ਬੜੀ ਪਿਆਰੀ ਲਾਉਂਦੇ ਨੇ। ਜੇ ਜੋ ਸਤਿਗੁਰੂ ਜੀ ਕਹਿੰਦੇ ਨੇ ਬੰਦਾ ਮਨੁੱਕਰ ਨਹੀਂ ਹੋ ਸਕਦਾ। ਪਾਤਸ਼ਾਹ ਜੀ ਕਹਿੰਦੇ ਨੇ ਬੁਣਨਾ ਤੰਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰਾ ਭਇਓ ਗੁਣੀ ਗਹੀਰਾ। ਆ ਫਿਰ ਕਿਰਤੀਆਂ ਦੀ ਵਿਆਖਿਆ ਹੋ ਰਹੀ, ਲੁਕੋਇਆ ਨਹੀਂ ਵੀ ਕਿਰਤ ਕੀ ਕਰ ਰਹੇ ਸਨ। ਮਹਾਰਾਜ ਕਹਿੰਦੇ ਨੇ ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਸਤਿਕਾਰਯੋਗ ਬਾਬਾ ਰਵਿਦਾਸ ਜੀ ਕੀ ਕਰ ਰਹੇ ਸਨ ਭਲਾ? ਮਰੇ ਹੋਏ ਪਸ਼ੂਆਂ ਦਾ ਚੰਮ ਲਾਹ ਲਾ ਕੇ ਆਪਣੀ ਕਿਰਤ ਕਰਦੇ ਆ।
ਮਹਾਰਾਜ ਕਹਿੰਦੇ ਨੇ ਇਹ ਕਿਰਤ ਚੱਲ ਰਹੀ ਉਹਨਾਂ ਦੀ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਮਾਇਆ ਦਾ ਅਰਥ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਚੀਜ਼ ਹਰ ਤਿਆਗ ਦਿੱਤੀ ਜਿਹਦੇ ਨਾਲ ਰੱਬ ਭੁੱਲ ਜਾਂਦਾ ਸੀਗਾ। ਸਤਿਗੁਰੂ ਜੀ ਕਹਿੰਦੇ ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਅਗਲੇ ਬਚਨ ਸੁਣ ਲਓ। ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੇ ਜੱਟ ਰਾਉ ਉਠ ਭਗਤੀ ਲਾਗਾ, ਮਿਲੈ ਪਰਤੱਖ ਗੁਸਈਆ ਧੰਨਾ ਵੱਡ ਭਾਗਾ।
ਅੱਜ ਦਾ ਜਿਹੜਾ ਸਾਰਾ ਵਿਸ਼ਾ ਨਾ ਉਹ ਇਹ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਖੁਦ ਕਿਰਤ ਕਰਦੇ ਰਹੇ ਤੇ ਇਸ ਕਿਰਤ ਦੀ ਵਿਆਖਿਆ ਨੂੰ ਆਪਾਂ ਸਾਰੀ ਵਿਆਖਿਆ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਮੁਖਾਰ ਬਿੰਦ ਵਿੱਚੋਂ ਆਪਾਂ ਬੜੇ ਅਦਬ ਸਤਿਕਾਰ ਦੇ ਨਾਲ ਇਹਨਾਂ ਬਚਨਾਂ ਨੂੰ ਸੁਣਿਆ ਹੈ। ਬਾਕੀ ਦੀ ਜਿਹੜੀ ਲੜੀ ਹੈ ਉਹ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇਤਿਹਾਸ ਦੀ ਵਿਚਾਰ ਵਿਆਖਿਆ ਕਰਾਂਗੇ ਜੀ। ਹੋਈਆਂ ਗਲਤੀਆਂ ਦੀ ਖਿਮਾ, ਪਿਆਰ ਸਹਿਤ ਗੁਰਫਤਿਹ ਬੁਲਾ ਕੇ ਸਾਂਝ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।